ਜਲੰਧਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਇੱਕ ਨੌਜਵਾਨ ਕੋਲੋਂ 2 ਕਿਲੋ 146 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਜਾਣਕਾਰੀ ਅਨੁਸਾਰ ਇੱਕ ਸ਼ੱਕੀ ਨੌਜਵਾਨ ਮਕਬੂਲਪੁਰਾ ਇਲਾਕੇ ਦੇ ਵਿੱਚੋਂ ਗੁਜ਼ਰ ਰਿਹਾ ਸੀ। ਟੀਮ ਨੇ ਇਸ ਨੂੰ ਰੋਕ ਕੇ ਤਲਾਸ਼ੀ ਲਈ ਤੇ ਇਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ। ਗ੍ਰਿਫਤਾਰ ਨੌਜਵਾਨ ਦੀ ਪਹਿਚਾਣ ਮਕਬੂਲਪੁਰਾ ਨਿਵਾਸੀ ਵਜੋਂ ਹੋਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਦੇ ਨਜ਼ਦੀਕ ਇਹ ਗ੍ਰਿਫਤਾਰੀ ਕੀਤੀ ਗਈ ਹੈ। ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੀ ਟੀਮ ਨੇ ਸ਼ਹਿਰ ਦੇ ਬਾਹਰੀ ਇਲਾਕਿਆਂ ਦੇ ਵਿੱਚ ਨਾਕਾਬੰਦੀ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਸੁਖਦੇਵ ਸਿੰਘ ਨੇ ਦੱਸਿਆ ਹੈ ਕਿ ਗ੍ਰਿਫਤਾਰ ਸ਼ਖਸ ਤੋਂ ਪੁੱਛਗਿੱਛ ਜਾਰੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਸੰਕੇਤ ਮਿਲੇ ਨੇ ਕਿ ਇਹ ਨੌਜਵਾਨ ਮਕਬੂਲਪੁਰਾ ਦਾ ਰਹਿਣ ਵਾਲਾ ਹੈ, ਕਿਸੇ ਵੱਡੇ ਨਸ਼ਾ ਤਸਕਰ ਗਰੁੱਪ ਦੇ ਨਾਲ ਇਹ ਜੁੜਿਆ ਹੋਇਆ ਹੈ। ਪੁਲਿਸ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਹੈਰੋਇਨ ਕਿੱਥੋਂ ਆਈ ਸੀ ਤੇ ਕਿੱਥੇ ਭੇਜੀ ਜਾਣੀ ਸੀ। ਪੁਲਿਸ ਨੇ ਇਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਿਨਾਂ ਇਸ ਦੇ ਹੋਰ ਸਾਥੀਆਂ ਦੀ ਭਾਲ ਦੇ ਲਈ ਵੀ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ।
ਹਾਂਜੀ ਭਾਈ, ਕੀ ਕਾਰਵਾਈ ਕੀਤੀ ਗਈ ਜਿਹੜਾ ਇੱਕ ਨੌਜਵਾਨ ਫੜਿਆ ਗਿਆ?
ਇਹ ਤੇ ਅਜੇ ਹੁਣ ਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਗਈ ਆ, ਇਹ ਤੇ FIR ਕੀਤੀ ਗਈ, ਆਪਣੇ ਸੀਨੀਅਰ ਅਫਸਰਾਂ ਨੂੰ ਦੱਸਿਆ ਗਿਆ ਇਹਦੇ ਬਾਰੇ, ਤੇ ਬਾਕੀ ਉਹਨਾਂ ਨੂੰ ਸਵੇਰੇ ਆਪਾਂ ਅਦਾਲਤ ਤੇ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਿਆ ਜਾਊਗਾ।
ਸਰ, ਕਿਹੜੀ ਟੀਮ ਵੱਲੋਂ ਫੜਿਆ ਗਿਆ ਜੀ ਅੱਜ?
ਇਹਨੂੰ ਐਸ.ਟੀ.ਐੱਫ ਜਲੰਧਰ ਰੇਂਜ ਵੱਲੋਂ ਫੜਿਆ ਗਿਆ।
ਸਰ, ਇਹ ਕੌਣ ਹੈਗਾ ਸੀ, ਕਿੱਥੋਂ ਆਇਆ ਸੀ?
ਇਹ ਅੰਮ੍ਰਿਤਸਰ ਦਾ ਲੋਕਲ ਨੌਜਵਾਨ ਆ, ਥਾਣਾ ਆਪਣਾ ਮਕਬੂਲਪੁਰਾ ਥਾਣੇ ਦਾ ਰਹਿਣ ਵਾਲਾ, ਉਹਦੇ ਅੰਡਰ ਰਹਿੰਦਾ, ਤੇ ਬਾਕੀ ਜਿਹੜਾ ਵਾ ਇਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਤਲਾਹ ਕੀ ਗਈ ਸੀ ਪੁਲਿਸ ਨੂੰ, ਕੀ ਇਤਲਾਹ ਮਿਲੀ ਸੀ?
ਸਾਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਵੀ ਇੱਕ ਨੌਜਵਾਨ ਇੱਥੇ ਮਹਿੰਦਰਾ ਏਜੰਸੀ ਦੇ ਲਾਗੇ ਘੁੰਮ ਰਿਹਾ, ਜਿਹਦੇ ਕੋਲ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਹੈ, ਤੇ ਉਹਦੇ ਦੱਸੇ ਮੁਤਾਬਕ ਅਸੀਂ ਇੱਥੇ ਆਏ ਤੇ ਫਿਰ ਇਹਨੂੰ ਰਾਉਂਡ ਅਪ ਕੀਤਾ ਗਿਆ।
ਸਰ, ਕੁਝ ਬਰਾਮਦ ਹੋਇਆ ਉਹਦੇ ਕੋਲੋਂ?
ਇਹਦੇ ਕੋਲੋਂ 2 ਕਿਲੋ 146 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ।
ਸਰ, ਇਹਨੇ ਦੱਸਿਆ ਕਿੱਥੋਂ ਲੈ ਕੇ ਆਇਆ ਸੀ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਨਹੀਂ, ਅਜੇ ਤੇ ਕੁਝ ਨਹੀਂ ਦੱਸਿਆ ਨੇ। ਬਾਕੀ ਜਿਹੜੀ ਹੁਣ ਸਵੇਰੇ ਅਦਾਲਤ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਿਆ ਜਾਊਗਾ, ਉਸ ਤੋਂ ਬਾਅਦ ਹੀ ਸਾਰੀ ਅਗਲੀ ਕਾਰਵਾਈ ਹੋਊਗੀ।
ਇਹ ਇਕੱਲਾ ਹੀ ਹੈਗਾ ਸੀ ਕਿ ਨਾਲ ਇਹਦੇ ਕੋਈ ਸਾਥੀ ਵੀ ਹੈਗਾ ਸੀ?
ਨਹੀਂ, ਇਹ ਮੋਟਰਸਾਈਕਲ ਤੇ ਇਸ ਇਕੱਲਾ ਹੀ ਕਾਬੂ ਕੀਤਾ। ਹੁਣ ਅਗਲੇ ਦੇ ਗਾਂਹ ਜਾਂ ਅਗਲੇ ਜਾਂ ਬੈਕਵਰਡ ਜਾਂ ਫਾਰਵਰਡ ਲਿੰਕ ਦੇ ਅੱਗੇ ਪਤਾ ਲੱਗਣਗੇ, ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਹੋਊਗੀ।
ਸਰ, ਕੁਛ ਇਹਨੇ ਦੱਸਿਆ ਕਿ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ, ਕੋਈ ਪਹਿਲੇ ਪਰਚੇ ਵਗੈਰਾ ਦੇ ਕੋਈ ਮਾਮਲਾ?
ਇੱਥੇ ਅੱਗੇ ਤੇ ਕੋਈ ਪਰਚਾ ਨਹੀਂ ਹੈਗਾ, ਇਹ ਤੇ ਪਹਿਲਾਂ ਹੀ ਇਹ ਪਰਚਾ ਕੀਤਾ ਗਿਆ, ਤੇ ਹੁਣ ਬਾਕੀ ਤੇ ਤੁਹਾਨੂੰ ਦੱਸਿਆ ਵੀ ਅਦਾਲਤ ਪੇਸ਼ ਕਰਕੇ ਰਿਮਾਂਡ ਲੈ ਕੇ ਫਿਰ ਹੀ ਪਤਾ ਲੱਗੇਗਾ।
ਕਿੰਨੀ ਉਮਰ ਹੈਗੀ ਸ਼ਖਸ ਦੀ ਤੇ ਨਾਮ ਕੀ ਹੈਗਾ?
ਇਹਦਾ ਗੁਰਭੇਜ ਸਿੰਘ ਉਰਫ ਪ੍ਰਿੰਸ ਹੈ ਤੇ ਇਹਦੀ 29 30 ਸਾਲ ਦੇ ਕਰੀਬ ਉਮਰ ਹੈ।
ਸਰ, ਜਿਹੜੇ ਗਲਤ ਅਨਸਰ ਇਸ ਤਰ੍ਹਾਂ ਦੇ ਕੰਮ ਕਰਦੇ, ਉਹਨਾਂ ਨੂੰ ਪੁਲਿਸ ਵੱਲੋਂ ਤੁਹਾਡੇ ਵੱਲੋਂ ਕੀ ਤਾੜਨਾ?
ਜਿਹੜੇ ਵੀ ਗਲਤ ਅਨਸਰ ਇਹੋ ਜਿਹੇ ਗਲਤ ਕੰਮ ਕਰਦੇ ਆ, ਨਸ਼ਾ ਸਪਲਾਈ ਕਰਦੇ ਆ, ਉਹਨਾਂ ਨੂੰ ਸਾਡੀ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਬਹੁਤ ਸਖਤ ਹਦਾਇਤਾਂ ਨੇ, ਜਿਵੇਂ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਤੇ ਇਹੋ ਜਿਹੇ ਗਲਤ ਕੰਮ ਕਰਨੇ ਬੰਦ ਕਰਨ, ਨਹੀਂ ਤਾਂ ਇਹ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਬਖਸ਼ਿਆ ਨਹੀਂ।